ਹਾਂਜੀ, ਜਦੋਂ ਦਾ ਅੱਠਵਾਂ ਪੇ ਕਮਿਸ਼ਨ ਦਾ ਐਲਾਨ ਭਾਰਤ ਸਰਕਾਰ ਵੱਲੋਂ ਕੀਤਾ ਗਿਆ, ਸੋ ਉਦੋਂ ਦੇ ਬਹੁਤ ਸਾਰੇ ਕੇਂਦਰੀ ਮੁਲਾਜ਼ਮ ਅਤੇ ਪੈਨਸ਼ਨਰ ਖੁਸ਼ ਨੇ ਕਿ ਉਹਨਾਂ ਦੀ ਪੈਨਸ਼ਨ ਤਨਖਾਹ ਵਧਣ ਵਾਲੀ ਹੈ, ਪਰ ਇੱਕ ਬਹੁਤ ਵੱਡਾ ਫਰਾਡ ਧੋਖਾ ਤੁਹਾਡੇ ਨਾਲ ਹੋਣ ਵਾਲਾ ਹੈ। ਇਸ ਤਰ੍ਹਾਂ ਦਾ ਮੈਸੇਜ ਤੁਹਾਡੇ ਫੋਨ ਦੇ ਵਿੱਚ ਆਏਗਾ, ਭੁੱਲ ਕੇ ਵੀ ਉਹਨੂੰ ਓਪਨ ਨਾ ਕਰ ਬੈਠਿਓ, ਕਿਉਂਕਿ ਤੁਹਾਨੂੰ ਪਤਾ ਨਹੀਂ ਲੱਗਣਾ ਕਦੋਂ ਅਗਾਂਹ ਦੀ ਗਾਂਹ ਜਾਂਦੇ ਹੋਏ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਹੈ। ਜੋ ਪੈਸੇ ਵਧ ਵੱਧ ਕੇ ਤੁਹਾਨੂੰ ਮਿਲਣੇ ਨੇ, ਉਹ ਤਾਂ ਪਤਾ ਨਹੀਂ ਕਦੋਂ ਮਿਲਣਗੇ, ਪਰ ਇਸ ਫਰਾਡ ਦੇ ਜਾਲ ਵਿੱਚ ਜੇ ਤੁਸੀਂ ਫਸ ਗਏ, ਜਿਹੜਾ ਤੁਹਾਡੇ ਅਕਾਊਂਟ ਵਿੱਚ ਪੈਸਾ ਪਿਆ ਉਹ ਵੀ ਸਾਰਾ ਅਕਾਊਂਟ ਤੁਹਾਡਾ ਖਾਲੀ ਹੋ ਜਾਏਗਾ। ਤੁਹਾਡੀਆਂ ਖੁਸ਼ੀਆਂ ਕਦੋਂ ਗਮੀਆਂ 'ਚ ਬਦਲ ਜਾਣਗੀਆਂ, ਪਤਾ ਨਹੀਂ ਲੱਗਣਾ। ਕਿਰਪਾ ਕਰਕੇ ਇਸ ਤਰ੍ਹਾਂ ਦੇ ਮੈਸੇਜ ਨੂੰ ਤੁਰੰਤ ਡਿਲੀਟ ਕਰੋ, ਭੁੱਲ ਕੇ ਵੀ ਕਲਿੱਕ ਕਰਕੇ ਉਹਨੂੰ ਓਪਨ ਨਾ ਕਰਿਓ। ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਭੋਲਾ ਬੰਦਾ, ਅਣਜਾਣ ਬੰਦਾ ਇਹ ਲਾਲਚ ਦੇ ਚੱਕਰ ਵਿੱਚ ਆ ਕੇ ਅੱਠਵੇਂ ਪੇ ਕਮਿਸ਼ਨ ਬਾਰੇ ਜਾਣਕਾਰੀ ਲੈਣ ਦੇ ਚੱਕਰ ਦੇ ਵਿੱਚ ਆਪਣਾ ਨੁਕਸਾਨ ਨਾ ਕਰਾ ਬੈਠੇ। ਧੰਨਵਾਦ ਜੀ ਬਹੁਤ ਬਹੁਤ। ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ।